ਮੈਂ ਹਰਮਨ, ਸਮਾਜ ਸੇਵਿਕਾ, ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੁਸਾਇਟੀ ਰਜਿਸਟਰ ਬਠਿੰਡਾ ਵੱਲੋਂ ਹਰ ਸਾਲ ਅਸੀਂ ਤੀਆਂ ਦਾ ਪ੍ਰੋਗਰਾਮ ਕਰਵਾਉਂਦੇ ਹੈਗੇ ਹਾਂ ਅਤੇ ਉਹ ਇਸ ਸਾਲ ਵੀ ਸਾਡਾ ਤੀਆਂ ਦਾ ਪ੍ਰੋਗਰਾਮ ਜੋ ਹੈਗਾ ਤੀਹ ਤਰੀਕ, ਤੀਹ ਜੁਲਾਈ ਦਾ ਕੀਤਾ ਰੱਖਿਆ ਗਿਆ ਹੈਗਾ, ਦਿਨ ਬੁੱਧਵਾਰ, ਕਿਲ੍ਹਾ ਰੋਡ, ਗੁਰੂ ਨਾਨਕ ਧਰਮਸ਼ਾਲਾ ਦੇ ਵਿੱਚ, ਜੋ ਕਿ ਅਸੀਂ ਇਹ ਪ੍ਰੋਗਰਾਮ ਤਾਂ ਰੱਖਦੇ ਹਾਂ ਸੱਭਿਆਚਾਰਕ ਨੂੰ ਜਿੰਦਾ ਰੱਖਣ ਵਾਸਤੇ।
ਮੈਡਮ, ਸੱਭਿਆਚਾਰਕ ਜਿਹੜਾ ਪ੍ਰੋਗਰਾਮ ਰੱਖਿਆ, ਉਹਦੇ ਵਿੱਚ ਕੀ ਕੁਝ ਕਰਵਾਇਆ ਜਾ ਰਿਹਾ ਹੈ?
ਉਹਦੇ ਵਿੱਚ ਗਿੱਧਾ, ਲੰਮੀ ਹਿੱਕ ਦੇ ਗੀਤ, ਬੋਲੀਆਂ, ਭੰਗੜਾ, ਲੋਕ ਗੀਤ, ਪੰਜਾਬੀ Song, ਇੱਦਾਂ ਦਾ ਪ੍ਰੋਗਰਾਮ ਅਸੀਂ ਰੱਖਿਆ ਵਿੱਚ। ਇਹ 'ਚ ਬੱਚੇ ਪਾਰਟੀਸਪੇਟ ਵੀ ਕਰਨਗੇ, ਉਹਨਾਂ ਲਈ ਜੇਤੂ ਲਈ ਇਨਾਮ ਵੀ ਰੱਖੇ ਹੋਏ ਨੇ।
ਅ, ਕਿੰਨੀ ਕੁ ਗੈਦਰਿੰਗ ਹੋਣ ਦੀ ਸੰਭਾਵਨਾ ਲੱਗ ਰਹੀ ਹੈ?
ਸਾਡਾ ਦੇਖੋ ਟੱਚਵੁੱਡ ਪਹਿਲਾਂ ਵੀ ਸਾਡੀ ਵਧੀਆ ਹੋ ਜਾਂਦੀ ਸੀ ਅਤੇ ਹੁਣ ਤਾਂ ਸਾਨੂੰ ਇੱਦਾਂ ਹੈ ਵੀ ਸਾਡਾ ਪ੍ਰੋਗਰਾਮ ਹੋਰ ਜ਼ਿਆਦਾ ਵਧੀਆ ਹੋ ਗਿਆ, ਕਈ ਸਾਲਾਂ ਤੋਂ ਕਰਦੇ ਆ ਰਹੇ ਹਾਂ ਅਤੇ ਸਾਨੂੰ ਇੱਦਾਂ ਲੱਗਦਾ ਕਿ ਸਾਡੀ ਗੈਦਰਿੰਗ ਵਧੀਆ ਹੁੰਦੀ ਹੈ।
ਜਿਹੜਾ ਇਸ ਵਾਰ ਤੀਆਂ ਦਾ ਪ੍ਰੋਗਰਾਮ ਕਰਵਾ ਰਹੇ ਹੋ ਤੁਸੀਂ, ਇਹ ਕਿੰਨਵਾਂ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ?
ਇਹ ਸਾਡਾ ਜੀ ਪੰਜਵਾਂ ਪ੍ਰੋਗਰਾਮ ਹੈ।
ਜੀ, ਪਹਿਲੇ ਵੀ ਕਿਸ ਤਰ੍ਹਾਂ ਦਾ ਰਿਹਾ ਪ੍ਰੋਗਰਾਮ ਤੁਹਾਡਾ?
ਪਹਿਲਾਂ ਵੀ ਸਾਡਾ ਬਹੁਤ ਵਧੀਆ ਪ੍ਰੋਗਰਾਮ ਰਿਹਾ ਜੀ।
ਤੇ ਇਨਾਮ ਵਗੈਰਾ ਕੁਝ ਦਿੱਤੇ ਜਾ ਰਹੇ ਆ ਕੋਈ ਇਸ ਤਰ੍ਹਾਂ ਦੇ, ਫਸਟ, ਸੈਕਿੰਡ, ਥਰਡ ਪ੍ਰਾਈਜ਼ ਜਾਂ ਕਿਸ ਤਰ੍ਹਾਂ?
ਹਾਂਜੀ, ਅਸੀਂ ਪਹਿਲਾਂ ਪਿਛਲੇ ਸਾਲ ਸੀ ਚਾਂਦੀ ਦੇ ਗਿਫਟ ਕੱਢੇ ਹੋਏ ਸੀਗੇ ਅਤੇ ਇਸ ਵਾਰ ਵੀ ਅਸੀਂ ਬਹੁਤ ਬੈਸਟ ਸੋਚਿਆ ਹੋਇਆ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ।
ਤੇ ਜਿਹੜਾ ਉਤਸ਼ਾਹ, ਪਾਰਟਿਸਪੇਟ ਕਿੰਨੇ ਵ- ਕਰ- ਕਿੰਨੇ ਜਣੇ ਕਰ ਰਹੇ ਪਾਰਟਿਸਪੇਟ ਇਹਦੇ ਵਿੱਚ?
ਕਾਫੀ ਜਣੇ ਹੁੰਦੇ ਜੀ ਇਹਦੇ ਵਿੱਚ ਕਾਫੀ। ਹੁਣ ਸਾਡੇ ਕੋਲ ਲਿਸਟ ਬਣੀ ਹੋਈ ਹੈਗੀ, ਉਹਦਾ ਨਾਮ ਲੈਣੇ ਬਹੁਤ ਔਖੇ ਹੋ ਜਾਂਦੇ ਹੈਗੇ, ਬਟ ਇਹ ਹੈ ਵੀ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਅਤੇ ਉਹਨਾਂ ਦਾ ਸਿਰਫ ਉਹਨਾਂ ਨੂੰ ਸੱਭਿਆਚਾਰਕ ਨਾਲ ਜੋੜਨ ਵਾਸਤੇ ਹੀ ਅਸੀਂ ਪਾਰਟੀਸਪੇਟ ਕਰਵਾਉਂਦੇ ਹੈਗੇ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਇਸ ਸੱਭਿਆਚਾਰਕ ਪ੍ਰੋਗਰਾਮ, ਜਿਸ ਤਰ੍ਹਾਂ ਅੱਜ ਕੱਲ੍ਹ ਬੱਚੇ ਵਗੈਰਾ ਹੈਗੇ ਆ, ਮੋਬਾਈਲ ਦੇ ਨਾਲ, ਟੀ ਵੀ ਦੇ ਨਾਲ ਜੁੜੇ ਜ਼ਿਆਦਾ ਹੈਗੇ ਆ ਔਰ ਸੱਭਿਆਚਾਰਕਤਾ ਪ੍ਰੋਗਰਾਮ ਭੁੱਲ ਚੁੱਕੇ ਆ ਵੀ ਕੀ ਹੁੰਦੇ ਆ ਸੱਭਿਆਚਾਰਕ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। ਸੱਭਿਆਚਾਰਕ ਦੇਖੋ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਭਿਆਚਾਰਕ ਜਿਹੜਾ ਸੀ ਆਪਣਾ ਪੰਜਾਬੀ ਵਿਰਸਾ, ਉਹ ਲੋਕ ਬਿਲਕੁਲ ਭੁੱਲ ਚੁੱਕੇ ਹੈ। ਸਿਰਫ ਉਸੇ ਕਰਕੇ ਹੀ ਅੱਜ ਕੱਲ੍ਹ ਜਿਹੜੀਆਂ ਸੰਸਥਾਵਾਂ ਚੱਲ ਰਹੀਆਂ ਹੈਗੀਆਂ, ਹਰੇਕ ਆਪਣੇ ਲੈਵਲ 'ਤੇ ਕਰਵਾਉਂਦੀਆਂ ਹੈਗੀਆਂ ਅਤੇ ਸੰਸਥਾਵਾਂ ਹੀ ਇੱਦਾਂ ਦੇ ਸੱਭਿਆਚਾਰਕ ਪ੍ਰੋਗਰਾਮ ਰੱਖੇ ਜਾਂਦੇ ਆ ਕਿ ਬੱਚਿਆਂ ਨੂੰ ਬੱਚਿਆਂ ਨੂੰ ਇਹਦੇ ਨਾਲ ਸੱਭਿਆਚਾਰਕ ਨਾਲ ਜੋੜਨ ਵਾਸਤੇ ਅਤੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਪੁਰਾਣੇ ਰੀਤੀ ਰਿਵਾਜ਼ ਸਾਡੇ ਕਿੱਦਾਂ ਦੇ ਸੀਗੇ।
ਮੈਡਮ, ਇਹ ਪ੍ਰੋਗਰਾਮ ਹੈ ਕਿੱਥੇ ਅਤੇ ਟਾਈਮ ਕੀ ਰੱਖਿਆ?
ਇਹ ਇੱਥੇ ਇਹ ਸਾਡਾ ਕਿਲ੍ਹਾ ਰੋਡ, ਗੁਰੂ ਨਾਨਕ ਧਰਮਸ਼ਾਲਾ ਵਿੱਚ ਹੈ। ਇਹ ਤਿੰਨ ਤੋਂ ਲੈ ਕੇ ਅੱਠ ਵਜੇ ਤੱਕ ਦਾ ਸਾਡਾ ਪ੍ਰੋਗਰਾਮ ਹੈ ਅਤੇ ਇਹ ਹੈਗਾ ਤੀਹ ਜੁਲਾਈ, ਬੁ ਦਿਨ ਬੁੱਧਵਾਰ।
ਤੇ ਕੋਈ ਇਹਦੀ ਐਂਟਰੀ ਫੀਸ ਵਗੈਰਾ ਵੀ ਰੱਖੀ ਗਈ ਹੈ?
ਇਹ।
ਹਾਂਜੀ, ਦੋ ਸੌ ਰੁਪਏ ਐਂਟਰੀ ਫੀਸ ਰੱਖੀ ਹੋਈ ਹੈਗੀ।
ਤੇ ਪਬਲਿਕ ਨੂੰ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਪਬਲਿਕ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹੈਗੇ ਵੀ ਦੇਖੋ, ਇਹ ਪ੍ਰੋਗਰਾਮ ਸਾਲ ਵਿੱਚ ਇੱਕ ਵਾਰੀ ਆਉਂਦਾ ਹੈਗਾ, ਹਰ ਸਾਲ ਕਰਵਾਇਆ ਜਾਂਦਾ ਹੈਗਾ ਅਤੇ ਅਸੀਂ ਕਹਿੰਦੇ ਹਾਂ ਕਿ ਸਾਡੀਆਂ ਜਿਹੜੀਆਂ ਭੈਣਾਂ ਸਾਡੇ ਨਾਲ ਵੀ ਜੁੜੀਆਂ ਹੋਈਆਂ, ਕਾਫੀ ਇੱਕ ਪਰਿਵਾਰ ਸਾਡਾ ਬਹੁਤ ਵੱਡਾ ਬਣਿਆ ਹੋਇਆ ਹੈਗਾ, ਟੱਚਵੁੱਡ। ਅਸੀਂ ਕਹਿੰਦੇ ਹਾਂ ਵੀ ਜਿਹੜੀਆਂ ਭੈਣਾਂ ਸਾਡੀ ਨਵੀਆਂ ਹੈਗੀਆਂ, ਸਾਨੂੰ ਉਹ ਆਉਣ, ਦੇਖਣ ਅਤੇ ਹੁੰਮ ਹੁਮਾ ਕੇ ਪੁੱਜਣ ਉੱਥੇ।